ਜੀ।
ਤਾਂ ਕੁੜੀਆਂ ਨਾਲ ਹੀ ਮਰ ਜਾਣੀਆਂ ਚਾਹੀਦੀਆਂ ਜੇ ਮਾਂ ਮਰ ਜਾਵੇ ਜਾਂ ਮਾਂ ਨਾ ਮਰੇ ਇਹਨਾਂ ਦੀ, ਜੇ ਬੇਟੀਆਂ ਤਾਂ ਇਹਨਾਂ ਦੀ ਮਾਂ ਨਾ ਮਰੇ, ਕਿਉਂਕਿ ਮੈਂ ਬਹੁਤ ਔਖੇ ਹੋ ਕੇ ਛੋਟੀ ਜਿਹੀ ਪਾਲੀ ਢਿੱਡ ਤੇ ਪਾ ਪਾ ਕੇ ਸਾਰਾ ਸਾਰਾ ਦਿਨ ਮੇਰੇ ਨਾਲ ਰਹਿੰਦੀ ਸੀ।
ਹੂੰ।
ਮੈਨੂੰ ਲੱਗਾ ਵੀ ਚੱਲ ਮੁੰਡਾ ਵਧੀਆ ਮਿਲ ਗਿਆ ਮੈਨੂੰ ਮੇਰਾ।
ਅਸੀਂ ਤੁਹਾਡੀ ਗੱਲ ਸਮਝਦੇ ਹਾਂ ਜੀ, ਕਿਉਂਕਿ ਇਹ ਗੱਲ ਹੁਣ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਹੈ ਤਾਂ ਹੁੰਦਾ ਹੈ, ਪਰ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ।
ਹਾਂ ਹਾਂ
ਪੰਜਾਬ ਸ਼ਰਮਸਾਰ ਹੈ ਕਿ ਵਿਦੇਸ਼ 'ਚ ਮੁੰਡੇ ਜਾਂਦੇ ਨੇ ਤੇ ਫਿਰ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਉਹਨਾਂ ਵੱਲੋਂ।
ਬਸ ਬਹੁਤ ਜ਼ਰੂਰੀ ਆ। ਹਾਂ, ਇੱਕ ਇੱਦਾਂ ਵੀ ਜ਼ਿਆਦਾ ਜ਼ਿਆਦਾ ਮੁੰਡੇ ਦੇ ਘਰਦਿਆਂ ਕੋਲ ਵੀ ਪੈਸਾ ਹੋਣ ਦੀ ਕਾਰਨ ਸਾਡੇ ਦਾ ਅਗਲਾ ਪੈਰ ਵੀ ਨਹੀਂ ਲੱਗਣ ਦਿੰਦਾ ਕਿਸੇ ਪਾਸੇ, ਸਾਡੀ ਤਾਂ ਕਿਸੇ ਪਾਸੇ ਐਪਲੀਕੇਸ਼ਨ ਤੱਕ ਨਹੀਂ ਦਰਜ ਹੋਣ ਦਿੰਦਾ ਸੀ ਬੰਦਾ। ਤੁਸੀਂ ਸਮਝਦੇ ਇਸ ਗੱਲ ਨੂੰ, ਅਸੀਂ ਕਿੱਦਾਂ ਘੁੱਟ ਘੁੱਟ ਕੇ ਛੇ ਮਹੀਨੇ ਕੱਢੇ ਆ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉੱਪਲ ਫਾਰਮ ਵਾਲੀ ਕੁੜੀ ਦਾ ਮੁੱਦਾ ਕਾਫੀ ਭਖਦਾ ਜਾ ਰਿਹਾ ਹੈ। ਮਿੱਤਰੋ, ਇੱਕ ਹੋਰ ਨਵੀਂ ਵੀਡੀਓ ਆਈ ਹੈ ਜਿਸ ਦੇ ਵਿੱਚ ਕੁੜੀ ਦੇ ਫਾਦਰ ਸਾਹਿਬ ਰਿਪਲਾਈ ਕਰ ਰਹੇ ਨੇ ਅਤੇ ਕਈ ਗੱਲਾਂ ਕੀਤੀਆਂ ਉਹਨਾਂ ਨੇ ਮੁੰਡੇ ਦੇ ਬਾਰੇ ਅਤੇ ਕੁੜੀ ਦੇ ਬਾਰੇ। ਉਹਨਾਂ ਨੇ ਕਿਹਾ ਕਿ ਮੁੰਡੇ ਦੇ ਕੋਲ ਜ਼ਿਆਦਾ ਪੈਸੇ ਹੋਣ ਕਰਕੇ ਉਹਨਾਂ ਨੇ ਸਾਡਾ ਕੇਸ ਵੀ ਨਹੀਂ ਦਰਜ ਹੋਣ ਦਿੱਤਾ ਪਿਛਲੇ ਛੇ ਮਹੀਨਿਆਂ ਤੋਂ। ਅਤੇ ਮਿੱਤਰੋ, ਸਫਾਈਆਂ ਤਾਂ ਦੋਨੋਂ ਬੰਨੇ ਹੋ ਰਹੀ ਹੈ, ਹੁਣ ਇਹ ਨਹੀਂ ਪਤਾ ਸੱਚਾ ਕੌਣ ਹੈ ਤੇ ਝੂਠਾ। ਫਿਲਹਾਲ ਤੁਹਾਡਾ ਕੀ ਕਹਿਣਾ ਹੈ, ਤੁਹਾਨੂੰ ਕੌਣ ਲੱਗਦਾ ਸੱਚਾ ਤੇ ਝੂਠਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਧੰਨਵਾਦ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।